ਨਹੀਂ ਹੈ। ਸੋ ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਉਂਕਿ ਹੁਣ 2027 ਨੇੜੇ ਹੈ, ਆਮ ਆਦਮੀ ਪਾਰਟੀ ਨੂੰ ਜੇ ਕਿਸੇ ਦਾ ਡਰ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ, ਕਾਂਗਰਸ ਨਾਲ ਸਿੱਧਾ ਸਮਝੌਤਾ ਹੈ।
ਠੀਕ ਹੈ, ਹੂੰ, ਠੀਕ ਹੈ ਜੀ,
ਤਾਂ ਹੀ ਤਾਂ ਨਾ ਤਾਂ ਹਾਲੇ ਚਰਨਜੀਤ ਚੰਨੀ ਸਾਹਿਬ ਦੇ 2 ਕਰੋੜ ਵਾਲੇ ਕੇਸ 'ਚ ਕੋਈ ਐਸਆਈਟੀ ਬਣੀ, ਨਾ ਹੀ ਰਾਜਾ ਵੜਿੰਗ ਜੀ ਦੇ ਬੋਡੀਆਂ ਵਾਲੇ 'ਚ ਕੋਈ ਐਸਆਈਟੀ ਬਣੀ, ਨਾ ਹੀ ਬਾਕੀ ਐਮਐਲਏ ਉਹ ਸਾਰੇ ਬੇਲ ਤੇ ਬਾਹਰ ਆ ਕੇ ਕੋਈ ਐਸਆਈਟੀ ਬਣੀ।
ਹੂੰ, ਠੀਕ ਹੈ, ਠੀਕ ਹੈ। ਚਲੋ ਮੈਂ ਜਵਾਬ ਲੈਣਾ, ਮੈਂ ਗੁਰਪ੍ਰੀਤ ਜੀ ਔਰ ਸੁਸ਼ੀਲ ਸਰ ਦਾ ਵੀ ਰੁਖ ਕਰਨਾ ਮੈਂ।
ਸੋ ਕੱਲਾ ਓਪੋਨੈਂਟ ਸ਼੍ਰੋਮਣੀ ਅਕਾਲੀ ਦਲ ਹੈ।
ਠੀਕ ਹੈ, ਠੀਕ ਹੈ, ਬਰਾੜ ਸਾਹਿਬ ਰਿਐਕਟ ਕਰਿਓ, ਬਰਾੜ ਸਾਹਿਬ ਰਿਐਕਟ ਕਰਿਓ ਤੁਸੀਂ।
ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਤਰੀਕੇ ਝੂਠੇ ਮੁਕੱਦਮੇ 'ਚ ਘੇਰਨ ਦੀ ਤਿਆਰੀ ਹੈ। ਪਹਿਲਾਂ ਬਿਕਰਮ ਮਜੀਠੀਆ ਦੇ ਮਾਮਲੇ 'ਚ ਮੋਹ ਦੀ ਖਾਧੀ ਹੈ, ਸੁਪਰੀਮ ਕੋਰਟ ਤੋਂ ਮੂੰਹ ਦੀ ਖਾਧੀ ਹੈ।
ਬੇਸਿਕਲੀ ਗੱਲ ਇਹ ਹੈ ਕਿ 27 ਦੇ ਵਿੱਚ ਇਲੈਕਸ਼ਨ ਆ ਔਰ ਤੁਹਾਡੇ ਸਾਹਮਣੇ ਸਿਰਫ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਹੀ ਚੈਲੰਜ ਹੈ, ਇਸ ਕਰਕੇ ਸੱਜੇ ਖੱਬੇ ਹਰ ਪਾਸੇ ਤੋਂ ਤੁਸੀਂ ਅਕਾਲੀ ਦਲ ਨੂੰ ਘੇਰਾ ਪਾਉਣਾ ਚਾਹੁੰਦੇ ਹੋ।
ਦੇਖੋ ਗੌਰਵ ਜੀ, ਜਿਹੜੇ ਅਕਾਲੀ ਦਲ ਨੂੰ ਜਲੰਧਰ ਪੱਛਮੀ ਤੋਂ ਸਿਰਫ 800 ਵੋਟ ਪੈਂਦੀ ਹੈ, ਉਹਦੇ ਤੋਂ ਸਾਨੂੰ ਕਾਹਦਾ ਡਰ ਹੋਊਗਾ?
ਹੂੰ
ਜਿਹੜਾ ਅਕਾਲੀ ਦਲ 4 ਜਿਮਨੀ ਚੋਣਾਂ ਮਿਸਿੰਗ ਹੀ ਕਰ ਜਾਂਦਾ, ਛੱਡ ਜਾਂਦਾ, ਸਕਿਪ ਕਰ ਜਾਂਦਾ ਹੈ, ਉਹਦੇ ਤੋਂ ਸਾਨੂੰ ਕਾਹਦਾ ਡਰ ਹੋਊਗਾ?
ਹੂੰ ਹੂੰ
ਜਿਹੜਾ ਅਕਾਲੀ ਦਲ ਅੱਜ ਚਾਰ ਚਾਰ ਥਾਵਾਂ ਤੇ ਵੰਡਿਆ ਪਿਆ, ਉਹਦੇ ਤੋਂ ਸਾਨੂੰ ਕਾਹਦਾ ਡਰ ਹੋਊਗਾ?
ਨਹੀਂ, ਪਰ ਡਰ ਨਹੀਂ ਹੈ, ਪਰ ਗੱਲ ਇਹ ਹੈ ਕਿ ਫਿਰ ਕਲੀਅਰ ਕਰ ਦੋ ਨਾ ਤੁਸੀਂ, ਕਲੀਅਰ ਕਰ ਦੋ ਕਿ ਕੋਈ ਡੀਏ ਦਾ, ਕੋਈ ਆਮਦਨ ਦਾ, ਕੋਈ ਜਾਇਦਾਦ ਦਾ ਕੋਈ ਬਿਊਰਾ ਇਕੱਠਾ ਨਹੀਂ ਕੀਤਾ ਜਾ ਰਿਹਾ।
ਜਿਹੜਾ ਅਕਾਲੀ ਦਲ ਅੱਜ ਬੀਜੇਪੀ ਨੂੰ ਕਹਿ ਰਿਹਾ ਹੈ ਕਿ ਅਸੀਂ ਗੱਠਜੋੜ ਕਰਨਾ, ਗੱਠਜੋੜ ਕਰਨਾ, ਬੀਜੇਪੀ ਅੱਗੇ ਤਰਲੇ ਪਾ ਰਿਹਾ, ਉਹਦੇ
ਗੌਰਵ ਜੀ, ਇਹਨਾਂ ਨੂੰ ਜਸਪ੍ਰੀਤ ਬਾਰੇ ਸਵਾਲ ਪੁੱਛੋ।
ਦੇਖੋ, ਅਸੀਂ ਕੋਈ ਇਹੋ ਜਿਹਾ ਬਿਊਰਾ ਨਹੀਂ ਇਕੱਠਾ ਕਰ ਰਹੇ, ਕੋਈ ਇਹੋ ਜਿਹੇ ਨਹੀਂ।
ਗੌਰਵ ਜੀ, ਜਸਪ੍ਰੀਤ ਬਾਰੇ ਸਵਾਲ ਪੁੱਛੋ, ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਹੈ ਉਹਦਾ ਸਵਾਲ ਪੁੱਛੋ ਇਹਨਾਂ ਨੂੰ, ਉਹਨੂੰ ਪੁੱਛੋ ਸਵਾਲ ਇਹਨਾਂ
ਅਸੀਂ ਸਿਰਫ ਤੇ ਸਿਰਫ ਜਿਹੜੀ ਐਸਆਈਟੀ ਹੈ ਉਹ ਫੇਰ
ਬਰਾੜ ਸਾਹਿਬ
ਨੂੰ।
ਜਾਂਚ ਕਰ ਰਹੀ ਹੈ ਔਰ ਜਾਂਚ ਦੇ ਵਿੱਚ
ਰਿਐਕਟ ਕਰ ਦਿਓ, ਬਰਾੜ ਸਾਹਿਬ, ਮੈਂ ਕਲੇਰ ਸਾਹਿਬ ਲੈਣਾ, ਬਰਾੜ ਸਾਹਿਬ
ਗੌਰਵ ਜੀ, ਇਹਨਾਂ ਨੂੰ
ਜਿਹੜੇ ਜਿਹੜੇ ਵੀ
ਰਿਐਕਟ ਕਰ ਦਿਓ।
ਪਲੈਨਿੰਗ ਬੋਰਡ ਦੇ ਚੇਅਰਮੈਨ,
ਆਉਣਗੇ ਉਹ
ਤੁਹਾਡੇ ਉੱਤੇ ਉਹ ਇਹ ਕਹਿ ਰਹੇ ਨੇ ਕਿ
ਆਮ ਆਦਮੀ ਪਾਰਟੀ ਦੇ ਪ੍ਰਧਾਨ
ਉਹਨਾਂ ਤੇ ਕਾਰਵਾਈ ਹੋਊਗੀ।
ਤੁਹਾਡੇ ਇੱਕ ਪਾਰਟੀ
ਬਾਰੇ ਸਵਾਲ ਕਰੋ ਇਹਨਾਂ ਨੂੰ।
ਕਲੇਰ ਸਾਹਿਬ ਨੂੰ ਇਹ ਪੁੱਛੋ ਤੁਸੀਂ, ਕਲੇਰ ਸਾਹਿਬ ਨੂੰ ਇਹ ਪੁੱਛੋ, ਜਿਹੜੇ ਸਤਿੰਦਰ ਕੋਹਲੀ ਜੀ ਆ, ਉਹਨਾਂ ਨੂੰ ਜਿਹੜੀ ਕੰਪਨੀ ਦੇ ਡਾਇਰੈਕਟਰ ਸੀ ਉਹਦੇ ਨਾਲ ਕਿਉਂ ਕੰਟਰੈਕਟ ਕਰਕੇ ਰੱਖਿਆ?
ਦਾ ਨੁਮਾਇੰਦਾ ਹੈ ਉਹਨਾਂ 16 ਦੇ ਵਿੱਚੋਂ, ਤੁਸੀਂ ਉਸ ਦੇ ਉੱਤੇ ਕਾਰਵਾਈ ਨਹੀਂ ਕਰ ਰਹੇ। ਕਲੇਰ ਸਾਹਿਬ ਸੁਣ ਲਿਓ ਇੱਕ ਵਾਰ। ਹੂੰ
ਜਦੋਂ ਐਸਜੀਪੀਸੀ ਨੇ ਸਾਈਡਲਾਈਨ ਕਰਤਾ, ਐਸਜੀਪੀਸੀ ਨੇ ਉਹਨਾਂ ਨੂੰ ਜਿਹੜੀ ਫੀਸ ਦਿੱਤੀ ਸੀ ਉਹ ਵੀ ਰਿਫੰਡ ਕਰਨ ਦੀ ਗੱਲ ਕਰਤੀ, ਤੇ ਫਿਰ ਇਹਨਾਂ ਨੇ ਉਸ
ਹੂੰ
ਤੁਸੀਂ ਜਸਪ੍ਰੀਤ ਬਾਰੇ ਜਵਾਬ ਦੇਣਾ ਕਿ ਨਹੀਂ ਦੇਣਾ?
ਕੰਪਨੀ ਨਾਲ ਕੰਟਰੈਕਟ ਕਿਉਂ ਕਰਕੇ ਰੱਖਿਆਗਾ?
ਕਹਿ ਦੋ ਮੈਂ ਭੱਜ ਰਿਹਾ, ਕਹਿ ਦੋ ਮੈਂ ਜਸਪ੍ਰੀਤ ਵਾਲੇ ਜਵਾਬ ਤੋਂ ਭੱਜ ਰਿਹਾ।
ਅਸੀਂ ਤਾਂ ਕਹਿੰਦੇ ਆ ਕੋਈ ਜਸਪ੍ਰੀਤ ਸਾਨੂੰ ਉੱਤੇ ਨਹੀਂ, ਅਸੀਂ ਕਹਿੰਦੇ ਆ ਪਾਵਨ ਪਵਿੱਤਰ ਸਰੂਪ ਤੋਂ ਸਾਨੂੰ
ਆਮ ਆਦਮੀ ਪਾਰਟੀ ਦਾ
ਇੱਕ ਇੱਕ
ਕੋਈ ਜਸਪ੍ਰੀਤ
ਨੁਮਾਇੰਦਾ ਟੀਵੀ ਤੇ ਕਹਿ ਦੇਵੇ
ਕਰਕੇ ਸਰ, ਇੱਕ ਇੱਕ ਕਰਕੇ।
ਉੱਤੇ ਨਹੀਂ,
ਕਿ ਜਸਪ੍ਰੀਤ ਵਾਲੇ
ਕਲੇਰ ਸਾਹਿਬ ਥੋੜਾ ਜਿਹਾ
ਸਾਨੂੰ ਕੋਈ ਨਹੀਂ ਉੱਤੇ।
ਜਵਾਬ ਤੋਂ ਮੈਂ ਭੱਜਣਾ
ਉਹ ਬੋਲ ਰਹੇ
ਜਿਹੜਾ
ਚਾਹੁੰਦਾ।
ਜਸਪ੍ਰੀਤ ਤੇ ਬੋਲ ਰਹੇ ਨੇ,
ਵੀ ਦੋਸ਼ੀ ਹੋਊਗਾ
ਤੁਸੀਂ ਕਹੋ ਚੈਨਲ ਤੇ,
ਜਸਪ੍ਰੀਤ ਤੇ ਬੋਲ ਰਹੇ ਨੇ, ਇੱਕ ਵਾਰੀ
ਅਸੀਂ ਕਹਿੰਦੇ ਉਹਦੇ ਤੇ ਸਖਤ ਤੋਂ
ਤੁਸੀਂ ਕਹੋ
ਸੁਣਿਓ, ਸੁਣਿਓ ਕੀ ਕਹਿੰਦੇ ਨੇ।
ਸਖਤ ਕਾਰਵਾਈ ਹੋਣੀ ਚਾਹੀਦੀ ਹੈ,
ਚੈਨਲ ਤੇ,
ਕਲੇਰ ਸਾਹਿਬ ਥੋੜਾ ਜਿਹਾ ਵੇਟ ਕਰਿਓ, ਲੋਕਾਂ ਤੱਕ ਗੱਲ
ਹੋਣੀ ਚਾਹੀਦੀ ਹੈ। ਪਰ
ਤੁਸੀਂ ਭੱਜ ਰਹੇ
ਪਹੁੰਚੇ।
ਤੁਸੀਂ ਉਹ
ਹੋ, ਕਹੋ ਚੈਨਲ ਤੇ।
ਇੱਕ ਸੈਕਿੰਡ, ਜਿਹੜੇ ਪੁਆਇੰਟ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ, ਇੱਕ ਪੁਆਇੰਟ ਦੇ ਉੱਤੇ ਜਸਪ੍ਰੀਤ ਵਾਲੇ ਮਾਮਲੇ ਦੇ ਉੱਤੇ ਬੋਲ ਰਹੇ ਨੇ।
ਸੀਏ ਜਿਹੜੇ ਐਸਜੀਪੀਸੀ ਨੇ ਸਾਈਡਲਾਈਨ ਕਰੇ ਉਹਨਾਂ ਨੂੰ ਕਿਉਂ ਰੱਖਿਆ?
ਬਰਾੜ ਸਾਹਿਬ ਰਿਐਕਟ ਕਰ ਰਹੇ ਹੋ ਤੁਸੀਂ ਜਸਪ੍ਰੀਤ ਵਾਲੇ ਮਾਮਲੇ ਤੇ, ਬੋਲੋ। ਕਹਿੰਦੇ ਜਸਪ੍ਰੀਤ ਤਾਂ ਕਿਤੇ ਭਗੌੜਾ ਨਹੀਂ ਹੋਇਆ, ਐਕਸ਼ਨ ਕਿਉਂ ਨਹੀਂ?
ਬਿਲਕੁਲ ਗੌਰਵ ਜੀ, ਮੈਂ ਕਹਿਣਾ ਸਾਡੇ ਪਾਵਨ ਪਵਿੱਤਰ ਸਰੂਪ ਤੋਂ ਉੱਤੇ ਨਾ ਕੋਈ ਜਸਪ੍ਰੀਤ ਹੈ, ਨਾ ਮੈਂ ਹੈ, ਨਾ ਸਾਡੀ ਪਾਰਟੀ ਹੈ, ਨਾ ਕੋਈ ਨਹੀਂਗਾ। ਸਾਨੂੰ ਸਭ ਤੋਂ ਸਭ ਉੱਤੇ ਹੈ ਤਾਂ ਪਾਵਨ ਪਵਿੱਤਰ ਸਰੂਪ ਹੈ, ਜਿਨ੍ਹਾਂ ਨੂੰ ਅਸੀਂ ਹਰ ਵੇਲੇ ਨਤਮਸਤਕ ਹੁੰਨੇ ਆ।
ਹੂੰ,
ਪਰ ਅਸੀਂ ਕਹਿੰਦੇ ਆ ਜਿਹੜਾ ਵੀ ਦੋਸ਼ੀ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਪਰ ਇਹਨਾਂ ਨੇ ਜਿਹੜੇ ਦੋਸ਼ੀ ਸੀਗੇ ਉਹਨਾਂ ਦੀਆਂ ਕੰਪਨੀਆਂ ਨਾਲ ਕੰਟਰੈਕਟ ਕਿਉਂ ਕਰਕੇ ਰੱਖੇ?
ਹੂੰ
ਮੈਂ ਤਾਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ, ਉਹਦਾ ਕਿਉਂ ਨਹੀਂ ਜਵਾਬ ਦਿੰਦੇਗੇ ਇਹ?
ਨਹੀਂ, ਕੌਣ ਕੰਟਰੈਕਟ ਕਰ ਰਿਹਾ ਸੀਗਾ?
ਤੁਸੀਂ ਇਹ
ਇੱਕ ਸੈਕਿੰਡ, ਕੌਣ ਕੰਟਰੈਕਟ ਕਰ ਰਿਹਾ ਸੀ, ਕਿਹੜੀ ਕੰਪਨੀ ਦਾ ਕੰਟਰੈਕਟ ਹੋਇਆ?
ਦੇਖੋ, ਸਤਿੰਦਰ ਕੋਹਲੀ ਜਿਹੜੀ ਕੰਪਨੀ ਦੇ ਡਾਇਰੈਕਟਰ ਸੀਗੇ ਉਹ ਪੀਟੀਸੀ ਚੈਨਲ ਨੂੰ ਰਨ ਕਰਦੀ ਆ ਵਿਦੇਸ਼ ਦੇ ਵਿੱਚ, ਔਰ ਉਹਦੇ ਨਾਲ ਕਿਉਂ ਇਹ ਦੇਖੋ, ਇੱਕ ਪਾਸੇ ਗੌਰਵ ਜੀ ਐਸਜੀਪੀਸੀ ਨੇ ਐਲੀਗੇਸ਼ਨ ਲਾਏ, ਇੱਕ ਪਾਸੇ ਉਹਨਾਂ ਨੇ ਜਿਹੜੀ 10 ਕਰੋੜ ਫੀਸ ਲਈ ਸੀਗੀ ਉਹਨੂੰ ਵੀ ਰਿਫੰਡ ਕਰਨ ਦੀਆਂ ਗੱਲਾਂ ਕਰਤੀਆਂ।
ਠੀਕ ਹੈ, ਉਹ ਫਿਰ ਇੱਕ ਡਿਫਰੈਂਟ ਇਸ਼ੂ ਹੋ ਗਿਆ ਨਾ, ਉਹ ਤਾਂ ਬਿਲਕੁਲ ਡਿਫਰੈਂਟ ਇਸ਼ੂ ਹੋ ਗਿਆ। ਠੀਕ ਹੈ ਜੀ, ਹਾਂ, ਹੂੰ, ਠੀਕ ਹੈ, ਚਲੋ ਪਿੱਛੇ ਟਾਈਮ ਘੱਟ ਹੋਏਗਾ।
ਕਿ ਅਕਾਲੀ ਦਲ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਾ ਪਾਰਟੀ ਕਹਿੰਦੀ ਹੈ, ਕਿ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਇੱਕ ਡਿਫਾਲਟਰ ਬੰਦਾ, ਕਰਪਟ ਬੰਦਾ, ਅਸੀਂ ਉਹਦੀ ਕੰਪਨੀ ਨਾਲ ਕੰਟਰੈਕਟ ਕੀਤਾ।
ਕਲੇਰ ਸਾਹਿਬ ਰਿਐਕਟ ਕਰਿਓ, ਗੁਰਪ੍ਰੀਤ ਜੀ ਆ ਰਹੇ ਮੈਂ ਤੁਹਾਡੇ ਕੋਲ। ਕਲੇਰ ਸਾਹਿਬ ਜੀ, ਠੀਕ ਹੈ, ਬਰਾੜ ਸਾਹਿਬ ਤੁਹਾਡੀ ਗੱਲ ਆ ਗਈ। ਕਲੇਰ ਸਾਹਿਬ ਜੀ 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 ਜੀ, ਗੁਰਪ੍ਰੀਤ ਸਿੰਘ ਜੀ ਨੇ ਵੀ।